ਹਾਂਜੀ ਭਾਜੀ ਮੈਂ ਘਰ ਕੱਲੀ ਸੀ ਤੇ ਇੱਕ ਪਤਾ ਨਹੀਂ ਇਹਨਾਂ ਦਾ ਬਾਹਰ ਆਪਸ ਵਿੱਚ ਕੀ ਗੱਲ ਹੋਈ ਕੀ ਨਹੀਂ ਮੈਨੂੰ ਨਹੀਂ ਇਸ ਗੱਲ ਬਾਰੇ ਪਤਾ ਤੇ ਮੈਂ ਘਰ ਕੱਲੀ ਸੀ ਤੇ ਮੇਰੀ ਮੰਮੀ ਨੇ ਮੇਰੇ ਮੰਮਾ ਹਸਪੀਟਲ ਦਾਖਲ ਸੀ ਤੇ ਉਹਨਾਂ ਨੂੰ ਡਿਸਚਾਰਜ ਕਰਵਾ ਕੇ ਅਸੀਂ ਘਰ ਲੈ ਕੇ ਹਜੇ ਅੰਦਰ ਹੀ ਮੈਂ ਆਈ ਆ ਘਰ ਮੈਂ ਕੱਲੀ ਸੀ ਤੇ ਜਦੋਂ ਗਲੀ ਦੇ ਵਿੱਚ ਰੋਲਾ ਪਿਆ ਬਹੁਤ ਜ਼ਿਆਦਾ ਤੇ ਮੈਂ ਬਾਹਰ ਦਾ ਦਰਵਾਜ਼ਾ ਬੰਦ ਕਰਨ ਗਈ ਆ ਦਰਵਾਜ਼ਾ ਬੰਦ ਕਰਦਿਆਂ ਕਰਦਿਆਂ ਉਹਨਾਂ ਨੇ ਮੇਰੇ ਇੱਟ ਮਾਰੀ ਭਾਜੀ ਆ ਦੇਖੋ ਮੇਰੇ ਇੱਟ ਤੇ ਮੇਰੇ ਕੱਪੜੇ ਜਿਹੜੇ ਪਾੜੇ ਆ ਜਿਹੜੇ ਮੈਂ ਤੁਹਾਨੂੰ ਵਿਖਾ ਨਹੀਂ ਸਕਦੀ ਭਾਜੀ ਮੈਂ ਤੁਹਾਨੂੰ ਵਿਖਾ ਨਹੀਂ ਸਕਦੀ ਬਸ ਇੰਨਾ ਚਿਰ ਨੂੰ ਮੈਂ ਦਰਵਾਜ਼ਾ ਬੰਦ ਕਰਕੇ ਤੇ ਕੋੜੀਆਂ ਚੜਦੀ ਜਾਂਣੀਆਂ ਤੇ ਭਾਜੀ ਇਹ ਅੰਦਰ ਤੱਕ ਆਏ ਨੇ ਵਿੜੇ ਤੱਕ ਸਾਡੇ ਆਏ ਨੇ ਇੱਟਾਂ ਰੋੜੇ ਸਾਰੇ ਦਰਵਾਜ਼ੇ ਵਾਰੀਆਂ ਸਾਡੇ ਤੋੜ ਗਏ ਨੇ ਆ ਕੇ ਤੁਸੀਂ ਮੌਕਾ ਵੇਖ ਸਕਦੇ ਹੋ ਇਹ ਜੋ ਜਿਹੜੀ ਸ਼ਹਿ ਆ ਇਹ ਪੰਮੀਆਂ ਪੰਮਾ ਪੁਲਸੀਆ ਉਹਦਾ ਬੇਟਾ ਕਰਨ ਇੱਕ ਅਜੇ ਭਈਆ ਇੱਕ ਅਜੇ ਭਈਆ ਤੇ ਇੱਕ ਸ਼ੋਕਾ ਸ਼ੌਕ ਪ੍ਰਧਾਨ ਕਾਰਨ ਪਤਾ ਨਹੀਂ ਬਾਜੀ ਇਹ ਸ਼ਰਾਬਾਂ ਇਹਨਾਂ ਨੇ ਪੀਤੀਆਂ ਸੀ ਬਾਹਰ ਇਹਨਾਂ ਦੀ ਆਪਸ ਵਿੱਚ ਪਤਾ ਨਹੀਂ ਕੀ ਗੱਲ ਹੋਈ ਹੈ ਹਸਬੰਦ ਮੇਰੇ ਵੀ ਨਹੀਂ ਘਰ ਹੈਗੇ ਤੇ ਮੇਰੇ ਦੋ ਭਰਾ ਸੀ ਇਹ ਵੀ ਨਹੀਂ ਘਰ ਹੈਗੇ ਇੱਕ ਮੇਰਾ ਬੇਟਾ ਹੈਗਾ ਨਾ 20 ਸਾਲ ਦਾ ਉਦੋਂ ਘਰ ਦੇ ਵਿੱਚ ਬਾਜੀ ਸਿਰਫ ਮੇਰੀ ਮੰਮੀ ਸੀ ਤੇ ਮੈਂ ਸੀ ਤੇ ਮੇਰੇ ਚਾਚੀ ਚਾਚਾ ਸੀ ਉਹ ਉੱਪਰ ਸੁੱਤੇ ਹੋਏ ਸੀਗੇ ਉਹਨਾਂ ਦੀ ਬੇਟੀ ਆਈ ਹੋਈ ਏ ਉਹਨਾਂ ਦਾ ਛੋਟਾ ਜਿਹਾ ਬੱਚਾ ਉਹ ਵੀ ਡੈਸ ਗਿਆ ਬੜੇ ਸੇ ਅਸੀਂ ਘਰ ਸੀ ਸਤਿੰਨ ਚਾਰ ਜਾਣੇ ਸਿਰਫ ਤਿੰਨ ਲੈ ਉਹ ਪਾਜੀ ਕੈਮਰੇ ਲੱਗੇ ਹੋਏ ਗਲੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ 15 16 ਜਣੇ ਤੇ ਸਾਡੇ ਘਰ ਦੇ ਵਿੱਚ ਆਏ ਸੀ ਜਿਹੜੇ ਚੌਂਕਸ ਖਲੋਤੇ ਉਹਨਾਂ ਦਾ ਤਾਂ ਕੋਈ ਪਤਾ ਹੀ ਨਹੀਂ ਪਾਜੀ ਕਿੰਨੇ ਹੈਗੇ ਸੀ ਕਿੰਨੇ ਨਹੀਂ ਮੌਕਾ ਵਾਰਦਾ ਤਾਂ ਆ ਕੇ ਦੇਖ ਸਕਦੇ ਆ ਪਾਜੀ ਉਹਨਾਂ ਕੋ ਫਰਕਾਨਾ ਸੀ ਦਾਤਰ ਸੀ ਹਾਕੀਆਂ ਸੀ ਜਿਨ੍ਹਾਂ ਦੇ ਨਾਲ ਦਰਵਾਜ਼ੇ ਬਿਲਕੁਲ ਪਾਜੀ ਸਾਰੇ ਤੋੜ ਗਏ ਨੇ ਯਾਨਕਿ ਅਸੀਂ ਰਾਤ ਨੂੰ ਸੌਂ ਨਹੀਂ ਸਕਦੇ ਹਾਂ ਦਰਵਾਜ਼ੇ ਬੰਦ ਕਰਕੇ ਲੱਗਦਾ ਜੀ ਘਰ ਕੋਈ ਬੱਤਾ ਦਾ ਜਾਂ ਮੁੰਡਾ ਹੁੰਦਾ ਤੇ ਉਹਨੂੰ ਮਾਰਦੇ ਮਾਰਨ ਦੀ ਭਾਜੀ ਜਿਹੜੀ ਜਨਾਨੀ ਦੇ ਹੱਥੀ ਪੈ ਗਏ ਨੇ ਤੇ ਉਹ ਉਹਨਾਂ ਨੇ ਬੰਦਿਆਂ ਨੂੰ ਵੀ ਤਾਂ ਮਾਰਨਾ ਹੀ ਸੀਗਾ ਫਾਇਦੇ ਸ਼ੁਗਰ ਕਰੋ ਕਿ ਪਰਮਾਤਮਾ ਦਾ ਕਿ ਕੋਈ ਕਾਰਜੈਂਟਸ ਨਹੀਂ ਹੈਗਾ ਅਸੀਂ ਲੇਡੀਸ ਸੀ ਘਰ ਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਪੁੱਜਿਓ ਅਸੀਂ ਭਾਜੀ ਅਸੀਂ ਉਹਨਾਂ ਕੋ ਇਹੋ ਚਾਹੁੰਦੇ ਆ ਕਿ ਸਾਨੂੰ ਜਸਟਿਸ ਦੇਣ ਤਾਂ ਜੋ ਇਨਸਾਫ ਮਿਲੇ ਸਾਨੂੰ ਅੱਗੋਂ ਤੇ ਫੇਰ ਇਹ ਜਿਹੜੀ ਕੰਮ ਨਾ ਹੋਵੇ ਭਈਆ ਜਿਹੜਾ ਆਣੇ ਦਾ ਵਾਅਦਾ ਕਰਦਾ ਜਿਹੜਾ ਭਈਆ ਵਾ ਅਜੇ ਭਈਆ ਪੰਵੇ ਪੁਲਿਸੀ ਦਾ ਮੁੰਡਾ ਕੰਨੂ ਤੇ ਇੱਕ ਸ਼ੋਕਾ ਫਰਦਾਨ ਸਾਡੇ ਮੱਲੇ 'ਚ ਇਹਨਾਂ ਦੀ ਸ਼ੈ ਨਾਲ ਸਾਰੇ ਮੁੰਡੇ ਭਾਜੀ ਸਾਡੇ ਘਰ ਆਏ ਨੇ ਤੇ ਮੁੰਡਾ ਸ਼ਰਾਬਾ ਉਹਨਾਂ ਨੇ ਇਹਨਾਂ ਨੇ ਕੀਤੀਆਂ ਸੀਗੀਆਂ ਕਿ ਯਾਨੀ ਕਿ ਅਸੀਂ ਆਪਣੀ ਇੱਜ਼ਤ ਹੀ ਬਚਾਈ ਭਾਜੀ ਉਹਨਾਂ ਕੋਲ ਫਸੇ ਕੁਝ ਵੀ ਕਰ ਸਕਦੇ ਜਿਨ੍ਹਾਂ ਨੇ ਮੇਰੇ ਕੱਪੜੇ ਪਾੜਦੇ ਭਾਜੀ ਉਹ ਦੱਸੋ ਕੀ ਕਰ ਸਕਦੇ ਸੀ ਜੇ ਮੈਂ ਕੋਠੇ ਨਾ ਭੱਜਦੀ ਮੇਰੇ ਗਲੀ ਮੱਲੇ ਨੇ ਭਾਜੀ ਸਾਡੇ ਘਰ ਕੋਠੇ ਤੇ ਇਹਨਾਂ ਨੇ ਇੰਨੀਆਂ ਕਿੱਟਾਂ ਚਲਾਈਆਂ ਸਾਡੇ ਕੋਠੇ ਤੇ ਈਟ ਨਹੀਂ ਹੀ ਹੈਗੀ ਭਾਜੀ ਗਲੀ ਵਾਲਿਆਂ ਨੇ ਵਿਚਾਰੇ ਨੇ ਸਾਡੇ ਘਵਾਂਢੀਆਂ ਨੇ ਉਹਨਾਂ ਫੇਰ ਅਸੀਂ ਬੱਚਿਆਂ ਦੇ ਫੇਰ ਉਹ ਭੱਜੇ ਦੇ ਸਾਰੇ ਭਾਜੀ ਗਲੇ ਜਾਗਰੀ ਮੌਕਾ ਵੇਖ ਸਕਦੇ ਹੋ ਆਪ ਮੇਰਾ ਨਾਮ ਕੁਲਵਿੰਦਰ ਸਿੰਘ ਜੀ ਭਾਜੀ ਇਹ ਕੀ ਗੱਲ ਬਾਤ ਹੈ ਜਿਹੜੀ ਅੱਜ ਤੁਹਾਡੇ ਘਰ ਚੱਲ ਰਹੀ ਹੈ ਭਾਜੀ ਗੱਲ ਕੋਈ ਨਹੀਂ ਹੋਈ ਇਦਾਂ ਹੀ ਸੀ ਮੜਾ ਮੁੰਡਾ ਵੀ ਯਾਰ ਦੋਸਤ ਸੀ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਉਹਦਾ ਯਾਰ ਦੋਸਤ ਸੀ ਉਹਨੂੰ ਮੈਂ ਪੁੱਛਿਆ ਫੋਨ ਤੇ ਆਪਣੇ ਭਰਾ ਨਾਲ ਗੱਲ ਕਰਦਾ ਪਿਆ ਸੀ ਉਹ ਮਗਰੋਂ ਮੈਨੂੰ ਗਾਲਾਂ ਕੱਢਦਾ ਪਿਆ ਸੀ ਫੋਨ ਤੇ ਅੱਜ ਮੈਨੂੰ ਮਿਲ ਗਿਆ ਇਹ ਗੱਲ ਹੋ ਗਈ 3-4 ਦਿਨ ਅੱਜ ਮੈਨੂੰ ਮਿਲ ਗਿਆ ਚੌਂ ਚ ਮੈਨੂੰ ਪੁੱਛਿਆ ਵੀ ਮੈਂ ਤੂੰ ਮੈਨੂੰ ਫੋਨ ਤੇ ਗਾਲਾਂ ਕੱਢਦਾ ਪਿਆ ਸੀ ਕੀ ਗੱਲ ਆ ਇਹਨੇ ਜੇ ਨੂੰ ਅਹੀਂ ਤੁਦੂਮੇ ਮੇ ਹੋਇਆ ਥੋਪਾਈ ਸਾਡੀ ਕੋਈ ਨਹੀਂ ਹੋਈ ਉੱਥੇ ਉਦੋਂ ਨੇ ਚ ਇਹਨੂੰ ਕੰਨੂ ਮੁੰਡਾ ਆ ਗਿਆ ਵਾ ਪੰਮੇ ਪੁਲਿਸੀ ਦਾ ਮੁੰਡਾ ਉਹਨੇ ਆਣ ਕੇ ਹੱਥੋਪਾਈ ਕੀਤੀ ਏ ਅਸੀਂ ਉਥੋਂ ਚੱਲ ਗਏ ਆ ਅਹੀਂ ਆਣ ਕੇ ਥਾਣੇ ਰਿਪੋਰਟ ਲਿਖਉਣੇ ਪਏ ਆ ਵੀ ਸਾਡੇ ਨਾਲ ਦਾਤ ਉਹਨਾਂ ਨੇ ਹੱਥੋਪਾਈ ਕੀਤੀ ਏ ਥਾਣੇ ਦੇ ਰਿਪੋਰਟ ਲਿਖਉਂਦੇ ਲਿਖਉਂਦੇ ਸਾਨੂੰ ਫੋਨ ਆ ਗਿਆ ਘਰੋਂ ਵੀ ਮੁੰਡੇ ਆਣ ਕੇ ਘਰੋਂ 15 20 ਜਾਣੇ ਗੱਲ ਪੈ ਗਏ ਆ ਘਰੇ ਟਾਟਾ ਟਾ ਮਾਰੀਆਂ ਵਾ ਬੂਏ ਬਾਈ ਤੋੜ ਕੇ ਸਭ ਕੁਝ ਨਾਲ ਮੇਰੀ ਭੈਣ ਆ ਸਿਸਟਰ ਆ ਉਹਦੇ ਵੀ ਹੱਥੋਪਾਈ ਹੋਈ ਉਹਨਾਂ ਨੇ ਕੱਪੜੇ-ਕੁਪੜੇ ਪਾੜੇ ਇੱਕ ਕੰਨੂ ਪੰਮੇ ਪੁਲਿਸ ਦਾ ਮੁੰਡਾ ਇੱਕ ਸ਼ੋਗਸ਼ਾਹੀ ਪ੍ਰਧਾਨ ਜਿਹੜੇ ਬਣ ਹਾਂਜੀ ਅਸੀਂ ਕੰਪਲੀਟਾ ਸਾਡੇ ਪਾਰੀ ਕੰਪਲੀਟ ਅਸੀਂ ਲਿਫਾਉਣੇ ਪਿਆ ਐਨੇ ਚੇਨ ਨੂੰ ਘਰੋਂ ਫੋਨ ਆ ਗਿਆ ਵੀ ਘਰੇ ਆਣ ਕੇ ਸਾਡੇ ਨਾਲ ਗੱਲ ਕਰੇ ਜੀ ਤੁਸੀਂ ਜੇ ਘਰੋਂ ਦੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਪਾਜੀ ਬਿਲਕੁਲ ਹੁੰਦੀ ਸੀ ਅਸੀਂ ਇਸੇ ਕਰਕੇ ਤੇ ਪੁਲਿਸ ਕੋਲ ਆਏ ਸੀ ਕਿ ਸਾਨੂੰ ਇਹ ਬੰਦੇ ਇਕੱਠੇ ਹੋਏ ਸੀ ਜਿਹੜੇ ਉਹਨਾਂ ਦੇ ਗਏ ਆ ਉਹ 15 20 ਜਾਣੇ ਪਹਿਲੇ ਤੋਂ ਆਲਰੇਡੀ ਇਕੱਠੇ ਹੋਏ ਸੀ ਅਸੀਂ ਤੁਸੀਂ ਉਹਨਾਂ ਨਾਲ ਗੱਲ ਕਰਨਗੇ ਉਹਨਾਂ ਨੇ ਸਾਡੇ ਨਾਲ ਗੱਲ ਨਹੀਂ ਕੀਤੀ ਸਿੱਧਾ ਆਣ ਕੇ ਥਾਣੇ ਤੇ ਰਿਪੋਰਟ ਲਿਖਵਾਉਣ ਆ ਗਏ ਆਪਣੇ ਮੰਗ ਕੀ ਕਰਦੇ ਮੰਗ ਪਾਜੀ ਹੋਈ ਹੈ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਪੂਰੀ ਜੋ ਕੁਰੀ ਵੀ ਬੰਦਾਂ ਨਾਲੇ ਮੇਰੀ ਸਿਸਟਰ ਦੇ ਹੱਥੋਂ ਪਏ ਉਹਨਾਂ ਦੇ ਕਪੜੇ-ਕੁਪੜੇ ਪਾੜੇ ਆ ਸੱਟ ਲੱਗੀ ਹੈ ਨਾਲੇ ਉਹਨਾਂ ਨੂੰ ਵਾਲਾਂ ਦੇ ਧੂਕੇ ਗਲੀ ਤੱਕ ਲੈ ਕੇ ਆਏ ਆ ਅਸੀਂ ਇਹ ਕਹਿੰਦੇ ਆ ਕਿ ਜੋ ਵੀ ਹੋਸਦਾ ਪੁਲਿਸ ਪ੍ਰਸ਼ਾਸਨ ਆਪਣਾ ਸਾਲ ਪੂਰਾ ਦੇਵੇ ਮੇਰਾ ਨਾਮ ਕਰਨਬੀਰ ਸਿੰਘ ਜੀ ਕਰਨ ਮੈਂ ਗਲੀ ਨੰਬਰ 17 ਮੇਰਪੁਰੇ ਗੱਲਬਾਤ ਕੁਛ ਨਹੀਂ ਐਦਾਂ ਹੀ ਐਦਾਂ ਜਿੱਦਾਂ ਮਾੜੀ-ਮੋਟੀ ਖਲੋ ਕੇ ਬਹਿਸ-ਬਾਜੀ ਹੋ ਜਾਂਦੀ ਜਾਂ ਕਿਦਾਂ ਜੋ ਵੀ ਇਹਦੇ ਦੌਰਾਨ ਕੋਈ ਤੀਜਾ ਸਖਸ਼ ਆ ਗਏ ਵਿੱਚ ਉਹ ਉਹ ਛੋਟੇ ਛਟਾਵਾ ਹੋਣ ਰਿਹਾ ਮੈਂ ਵੀ ਉਸ ਟਾਈਮ ਮੌਕੇ ਤੇ ਉੱਥੇ ਮੌਜੂਦ ਸੀ ਤੇ ਇਹਨਾਂ ਨੂੰ ਮੈਂ ਕਿਹਾ ਕਿ ਨਹੀਂ ਛੱਡੋ ਜੋ ਵੀ ਗੱਲਬਾਤ ਹੋਈ ਹੈ ਕਿ ਕਿਸੇ ਨਾਲ ਚਲੋ ਆਪਾਂ ਹਨਾ ਜੋ ਵੀ ਇੱਥੇ ਨਵੇੜੋ ਗੱਲਬਾਤ ਜਿੱਦਾਂ ਜੋ ਹੋਈ ਹੈ ਤੇ ਇਹਦੇ ਦਰਾਂ ਵਿਚ ਇੱਕ ਪੰਮਾ ਪੂਸੀ ਹੈਗਾ ਵਾ ਸੀ ਐ ਸਟਾਫ ਦਾ ਉਹਦਾ ਮੁੰਡਾ ਵਾ ਤੇ ਉਹਦੇ ਕਿਤੇ ਇਦਾਂ ਲੜਾਈ ਝਗੜੇ ਦੇ ਦਰਾਂ ਵਿਚ ਜਿੱਦਾਂ ਛੋਟੇ ਛਟਾ ਦੇ ਵਿੱਚ ਕੋਈ ਕੜਾ ਕੋੜਾ ਲੱਗਾ ਤਾਂ ਉਹਨੂੰ ਕੋਈ ਹੈ ਕਿ ਮੇਰੇ ਕੜਾ ਕਿੰਨੇ ਮਾਰਿਆ ਕਿਦਾਂ ਜੋ ਵੀ ਉਹਦੇ ਦਰਾਂ ਆਪਣਾ ਇਹਨੂੰ ਉਹਦਾ ਉਨੂੰ ਐ ਲੱਗਾ ਕਿ ਜਾਂ ਇਹਨਾਂ ਨਾਲ ਹੋਈ ਹੈ ਜਾਂ ਕਿਤਾ ਉਹ ਨਹੀਂ ਫਿਰ ਜਿੱਦੀ ਕੋਈ ਗੱਲ ਹੀ ਉਹ ਮੁੰਡੇ ਦੇ ਨਾਲ ਲਾ ਕੇ ਮੇਨ ਪੰਮੇ ਪੁਲਸੀਆ ਦਾ ਮੁੰਡਾ ਜਿਹੜਾ ਸੀਐਸਟਾਫ ਦੇ ਵਿੱਚ ਹੈਗਾ ਵਾ ਤੇ ਆਪਣਾ ਪੰਮੇ ਪੁਲਸੀਆ ਦਾ ਮੁੰਡਾ ਨਾਲ ਉਹਦੇ ਨਾਲ ਕੋਈ 15 ਤੋਂ 20 ਜਾਣੇ ਸੀ ਜਿੰਨਾਂ ਤੋਂ ਨੰਗੇ ਧਿਆਰ ਸੀ ਸਾਰੇ ਜਿੱਦਾਂ ਦਾਤਰ ਦੂਤਰ ਸਾਰਾ ਕੁਝ ਕਿਰਪਾਨਾਂ ਜੋ ਵੀ ਹੈ ਤੇ ਘਰ ਦੀ ਹਲਤ ਤੁਸੀਂ ਦੇਖ ਹੀ ਸਕਦੇ ਜੇ ਕਿ ਕੀ ਹਾਲਤ ਕੀਤੀ ਉਹਨਾਂ ਨੇ ਕੀ ਨਹੀਂ ਕੀਤੀ ਜੋ ਵੀ ਹੈ ਤੇ ਪੰਮੇ ਪੁਲਸੀਆ ਦਾ ਮੁੰਡਾ ਵਾ ਮੇਨ ਮੌਕੇ ਤੇ ਜਿਹੜਾ ਮੇਨ ਵਿੱਚ ਹੈਗਾ ਪੰਮੇ ਪੁਲਸੀਆ ਦਾ ਮੁੰਡਾ ਜਿਹੜਾ ਸੀਐਸਟਾਫ ਦੇ ਵਿੱਚ ਕੰਨੂ ਨਾ ਉਹਦਾ ਠੀਕ ਹੈ ਤੇ ਉਹਨਾਂ ਨੇ ਬਹੁਤ ਜ਼ਿਆਦਾ ਵੇਖ ਸਕਦੇ ਤੁਸੀਂ ਬਾਕੀ ਮੌਕਾ ਬਾਤ ਦਾ ਤੁਹਾਡੇ ਸਾਹਮਣੇ ਹੀ ਹੈ ਤੁਸੀਂ ਬਖਾਤਾ ਵਾ ਜੋ ਵੀ ਜਦਾਵਾ ਕਿ ਆਪਾਂ ਕਹਿੰਨੇ ਕਿ ਜੋ ਵੀ ਸਖਤ ਤੋਂ ਸਖਤ ਇਹਦੇ ਤੇ ਕਾਰਵਾਈ ਕੀਤੀ ਜਾਏ ਕਰ ਅਜੀ ਅਸੀਂ ਉਹ ਮੌਕੇ ਤੋਂ ਰਿਪੋਰਟ ਲਾਣ ਗਏ ਕਿ ਮਾਲੇ ਚੌਂਕੀ ਦੇ ਤੇ ਘਰ ਆ ਮੇਰੇ ਡੈਡੀ ਤੇ ਆਪਣਾ ਜਨਾਨੀਆਂ ਮੇਰੀ ਸਿਸਟਰ ਆ ਦੋ ਤੇ ਪਾਸੇ ਹੀ ਤੇ ਘਰੇ ਮਿਲ ਕੇ ਲੇਡੀ ਸੀ ਸਾਰੀ ਜੋ ਵੀ ਅਸੀਂ ਡਾਂਸ ਘਰ ਦੇ ਵਿੱਚ ਮੌਜੂਦਾ ਕੋਈ ਵੀ ਨਹੀਂ ਹੈ ਕਿਆਂ ਤੇ ਸਾਡੇ ਗੈਰ ਮੌਜੂਦਗੀ ਦੇ ਵਿੱਚ ਇਹਨਾਂ ਨੇ ਆ ਕੰਮ ਕੀਤਾ ਜੇ ਆ ਕੇ ਤੇ ਬਾਕੀ ਮੈਂ ਸੱਟ ਲੱਗੀ ਆ ਜੀ ਉਹ ਗਏ ਹੋਇਆ ਚੋਂ ਕਿ ਸਾਰੇ ਜਾਣੇ ਆਪਾਂ ਕਿਹਦੇ ਲੱਗੀ ਮੇਰੇ ਸਿਸਟਰ ਹੈ ਉਹਨਾਂ ਦੀ ਲੱਗੀ ਆ ਕੀ ਵਜ੍ਹਾ ਉਹਨਾਂ ਦੀ ਪਤਾ ਨਹੀਂ ਕੀ ਵਜ੍ਹਾ ਜਦੋਂ ਇਦਾਂ ਇੱਟੇ ਰੋੜੇ ਮਾਰਦੇ ਭੇਜਦੇ ਕਿਤੇ ਆਪਣੇ ਲੋ ਬੂਆ ਢੋਣ ਆਏ ਆ ਉਦੋਂ ਤੇ ਉਹਨਾਂ ਦੇ ਉਹਦੇ ਦੌਰਾਨ ਉਹਨਾਂ ਦੇ ਸੱਟ ਲੱਗੇ ਜਾਣੇ ਟੋਟਲ ਲੰਮ-ਛੰਮ ਕੋਈ 15 16 ਜਾਣੇ ਆਪਾਂ ਕਹਿ ਸਕਦੇ ਹਾਂ ਕਿ ਮੰਗ ਕੀ ਕਰਦੇ ਮੰਗ ਪ੍ਰਸ਼ਾਸਨ ਤੇ ਇਹੀ ਕਰਦੇ ਸਾਨੂੰ ਅਨੁਸਾਰ ਦਿੱਤਾ ਜਾਵੇ ਕਿ ਤੇ ਬਾਜ ਨਾਲ ਤੇ ਪੰਦੀ ਕਾਰਵਾਈ ਕੀਤੀ ਜਾਵੇ ਹੋਰ ਕੀ ਕੋਈ ਨਹੀਂ ਮੈਂ ਯਾਰ ਐਵੇਂ ਕੋ ਮਜਬੂਰੀ ਆ ਮਜਬੂਰ ਕਰਦੇ ਆ ਸੀਟੀ ਸਾਹਿਬ ਕੋ ਪਰਮਿਸ਼ਨ ਲਾਇਆ ਪਹਿਲਾਂ ਐਡ ਕਰਨੀ ਮੈਂ ਸੀਪੀ ਸਾਹਿਬ ਦੇ ਹੁਕਮ ਤੋਂ ਬਿਨਾਂ ਦਾ ਐਸਐਚਓ ਦੇ ਹੁਕਮ ਤੋਂ ਬਿਨਾਂ ਨਹੀਂ ਕਰ ਸਕਦਾ ਕੋਈ ਸਰ ਦਰਖਾਸਤ ਆਈ ਡਰਖਾਸਤ ਆਈ ਹੈ ਕੋਈ ਹੋਊਗਾ ਰਿਜ਼ਲਟ ਆਊਗਾ ਮੈਡੀਕਲ ਆਊਗਾ ਉਹਦੇ ਮੁਤਾਬਕ ਕਾਰਵਾਈ ਨਹੀਂ ਕਰੀ ਜਾ ਰਹੀ ਮੈਂ ਮਜਬੂਰ ਕਰਦਾ ਤੁਹਾਡਾ ਮਾਈਕ ਨੂੰ ਨਾ ਆ ਫਿਰ ਮਜਬੂਰ ਕਰੀ ਜਾਣਾ ਤੈਨੂੰ ਹੋਰ ਕੀ ਆ ਤੁਹਾਡੇ ਕੋਲ ਦਰਖਾਸਤ ਆਈ ਦੱਸੋ ਕੀ ਕਾਰਵਾਈ ਕਰਦੇ ਜੋ ਰਿਜ਼ਲਟ ਆਊਗਾ ਕਾਰਵਾਈ ਕਰ ਦਾਂਗੇ ਪਹਿਲੇ ਸੀਪੀ ਸਾਹਿਬ ਕੋ ਮਨਜ਼ੂਰੀ ਲੈ ਕੇ ਆਓ ਐਡ ਕਰਨੀ ਆ ਤੇ ਸੀਪੀ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਮੈਂ ਕੋਈ ਗੱਲ ਕਰ ਸਕਦਾ ਆਪਾਂ ਜ਼ਬਰਦਸਤੀ ਕਰਦੇ ਆ ਤਹਾਡੇ ਕੋ ਦਰਖਾਸਤ ਹੀ ਹੈ ਮੈਂ ਮੇਰੇ ਨਾਲ ਜ਼ਬਰਦਸਤੀ ਇਹ ਨਾ ਕਰਨ ਤੇ ਆ ਜਾ ਅਮਰੀਕਾ ਆਪਣਾ ਨਾਮ